ਬਾਡੀ ਬਣਤਰ ਦੀ ਤੇ ਬਾਡੀ ਸਟਰਕਚਰ ਦੀ ਤੁਸੀਂ ਮੱਝ ਦੇ ਸਕਦੇ ਹੋਗੇ। ਜੇ ਤੁਹਾਨੂੰ ਮੈਂ ਇਹਦਾ ਦੁੱਧ ਦੱਸਾਂ, ਬਾਈ ਦੇ ਦੱਸਣ ਮੁਤਾਬਕ ਕਹਿੰਦਾ ਬਾਈ ਕਹਿੰਦਾ ਵੀ ਦੂਜੇ ਸੂਏ ਨੇ 22 ਲੀਟਰ ਦੁੱਧ ਦਿੱਤਾਗਾ। ਬਾਕੀ ਬਾਈ ਨਾਲ ਆਪਾਂ ਕਰਾਂਗੇ ਗੱਲਬਾਤ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਜਟਾਣਾ ਫਾਰਮਿੰਗ YouTube channel ਤੇ। ਲਓ ਵੀ ਦੋਸਤੋ, ਅੱਜ ਪਹੁੰਚੇ ਆਪਾਂ ਮਾਨਸਾ ਪਸ਼ੂ ਮੰਡੀ ਤੇ, ਜਿਹੜੀ ਕਿ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਅੱਜ ਬਹੁਤ ਜ਼ਿਆਦਾ ਮੰਡੀ ਜਿਹੜੀ ਭਰੀ ਹੋਈ ਆ ਹਨਾ, ਤੇ ਜਿਹੜੇ ਪਸ਼ੂ ਪਹੁੰਚੇ ਬਹੁਤ ਜ਼ਿਆਦਾ ਪਹੁੰਚੇ ਹੈਗੇ। ਜ਼ਿਆਦਾ ਪਸ਼ੂ ਹੋਣ ਕਰਕੇ ਜਿਹੜੇ ਗਾਹਕ ਬਹੁਤ ਘੱਟ ਪਹੁੰਚੇ ਇੱਥੇ। ਜਿਹੜੇ ਮੱਝਾਂ ਦੇ ਰੇਟ ਬਹੁਤ ਜਾਇਜ਼ ਰੇਟ ਦੇ ਪਸ਼ੂ ਆ ਜਿਹੜੇ ਅੱਜ। ਤੇ ਵੀਡੀਓ ਦੀ ਆਪਾਂ ਕਰਦੇ ਹਾਂ ਸ਼ੁਰੂਆਤ, ਵੀਡੀਓ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰੀ ਆਏ ਆ ਜਾਂ ਅੱਗੇ ਵੀ ਆਪਣੀਆਂ ਵੀਡੀਓ ਦੇਖਦੇ ਆ, ਹਜੇ ਤੱਕ ਤੁਸੀਂ ਸਾਡੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕਰਿਆ, ਬਹੁਤ ਭਰਾ ਜਿਹੜੇ ਸਬਸਕ੍ਰਾਈਬ ਨਹੀਂ ਕਰਦੇ ਚੈਨਲ ਨੂੰ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਸਾਹਮਣੇ ਆ ਸਕਣ ਹਨਾ। ਤੇ ਆਜੋ ਫਿਰ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ। ਆਪਾਂ ਤੁਹਾਨੂੰ ਜਾਇਜ਼ ਜਿਹੇ ਰੇਟ ਦੇ ਜਿਹੜੇ ਪਸ਼ੂ ਤੋਰ ਕੇ ਦਿਖਾਵਾਂਗੇ, ਵੀਡੀਓ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਤੇ ਧੰਨਵਾਦ ਉਹ ਸਾਰੇ ਭਰਾਵਾਂ ਜਿਹੜੇ ਲਾਈਕ ਕਮੈਂਟ ਸ਼ੇਅਰ ਕਰਦੇ ਹੈਗੇ, ਧੰਨਵਾਦ ਸਾਰਿਆਂ ਦਾ। ਤੇ ਆਜੋ ਫਿਰ ਵੀਡੀਓ ਦੀ ਕਰਦੇ ਹਾਂ ਆਪਾਂ ਸ਼ੁਰੂਆਤ। ਤੁਹਾਨੂੰ ਇੱਕ ਆਪਾਂ ਝੋਟੀ ਦਿਖਾਉਣੇ ਆ ਪਹਿਲੇ ਸੂਏ ਦੀ ਹਨਾ, ਦੇਖ ਸਕਦੇ ਹੋ। ਤੇ ਥਣ ਹਵਾਨੇ ਦੀ ਬਹੁਤ ਸਾਫ਼ ਲੱਗੀ ਮੈਨੂੰ ਤੇ ਪੂਰੀ ਸੋਹਣੀ ਸੁਨੱਖੀ ਆ। ਥਣ ਹਵਾਨਾ ਵੀ ਜਿਹੜਾ ਬਹੁਤ ਸੋਹਣਾ ਆਰਡਰ ਊਡਰ ਬਣਾਇਆ ਹੋਇਆ, ਦੇਖ ਸਕਦੇ ਹੋ ਤੁਸੀਂ। ਤੇ ਆਪਾਂ ਨੂੰ ਚੰਗੀ ਲੱਗੀ ਇਹ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ, ਨੰਬਰ ਲੈ ਕੇ ਦੇਵਾਂਗੇ, ਰੇਟ ਵੀ ਪੁੱਛ ਕੇ ਦੱਸਾਂਗੇ। ਬਾਕੀ ਇਹ ਜਾਇਜ਼ ਰੇਟ ਦੀ ਆ ਨਾ, ਕੋਈ ਬਾਹਲੀ ਮਹਿੰਗੀ ਨਹੀਂ ਹੈਗੀ ਗੀ, ਚੰਗੇ ਦੁੱਧ ਰਿਕਾਰਡ ਵਾਲੀ ਆ, ਜਿਵੇਂ ਥਣ ਹਵਾਨਾ ਬਣਾਇਆ ਹੋਇਆ ਝੋਟੀ ਨੇ। ਬਾਕੀ ਪੁੱਛ ਕੇ ਦੱਸਦੇ ਹਾਂ ਬਾਈ ਨੂੰ ਆਪਾਂ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ। ਤੁਰਦੀ ਨੂੰ ਤੁਸੀਂ ਚੈੱਕ ਆਊਟ ਕਰ ਸਕਦੇ ਹੋਗੇ, ਜਾਇਜ਼ ਜਿਹੇ ਰੇਟ 'ਚ ਆ, ਕੋਈ ਬਾਹਲਾ ਮਹਿੰਗਾ ਮੁੱਲ ਨਹੀਂ ਹਨਾ। ਬਾਕੀ ਇਹਦੇ ਫੋਨ ਤੇ ਗੱਲਬਾਤ ਕਰਕੇ ਤੁਸੀਂ ਘੱਟ ਵੱਧ ਜਿਹੜਾ ਕਰ ਸਕਦੇ ਹੋ। ਥਣ ਹਵਾਨਾ ਦੀ ਮੈਨੂੰ ਬਹੁਤ ਚੰਗੀ ਲੱਗੀ ਯਾਰ, ਮੈਂ ਤਾਂ ਹੀ ਵੀਡੀਓ ਕਰਨ ਲੱਗਿਆ ਜੀ। ਤੇ ਬਾਕੀ ਇਹਦੇ ਰੇਟ ਵੀ ਕੋਈ ਬਾਈ ਬਾਹਲਾ ਨਹੀਂ ਮੰਗਦਾ ਹਨਾ। ਥਣ ਹਵਾਨਾ ਬਹੁਤ ਸੋਹਣਾ ਹੈਗਾ, ਦੇਖ ਸਕਦੇ ਹੋ ਤੁਸੀਂ। ਪਲੂਣ ਝੋਟੀ ਆ, ਪਲੂਣ ਝੋਟੀ ਆ ਜੀ, ਠੀਕ ਆ।
ਹਾਂਜੀ, ਚਾਵ ਦੇ ਪੜਦੀ ਆ।
ਚੌਕ ਦੇ ਦੰਦ ਜਿਹੜੇ ਪੱਟਦੀ ਆ ਹਜੇ, ਦੇਖ ਸਕਦੇ ਹੋ ਤੁਸੀਂ ਹਨਾ।
ਕੀ ਮੰਗਦੇ ਹੋ ਜੀ?
ਤੇ ਇਧਰੋਂ ਤੁਹਾਨੂੰ ਸਾਈਡ ਤੋਂ ਸਮਾਰ ਕੇ ਦਿਖਾਉਣੇ ਆਪਾਂ, ਦੇਖੋ ਤੇ ਕਮੈਂਟ ਕਰਕੇ ਵੀ ਦੱਸੋ ਵੀ ਝੋਟੀ ਕਿਵੇਂ ਲੱਗੀ, ਬਹੁਤ ਸੋਹਣੀ ਆ।
ਫੋਟੋ ਐਸ ਪਤਾ।
ਦੇਖੋ ਹੁਣ ਤੁਸੀਂ ਦੇਖੋ ਥਣ ਹਵਾਨਾ ਇਧਰੋਂ ਨਾੜਾਂ ਨੂੜਾਂ ਪੂਰੀਆਂ ਆਈ ਬਾਈ ਉਰਾਂ ਮਾੜਾ ਜਿਹਾ ਮੂਹਰੇ ਝੋਟੀ ਦੇ। ਬਹੁਤ ਸੋਹਣੀ ਝੋਟੀ ਆ, ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਸੰਪਰਕ ਨੰਬਰ ਲੈਣੇ ਆ ਤੇ ਪੁੱਛਦੇ ਆ ਬਾਈ ਨਾਲ, ਕਰਦੇ ਆ ਡਿਟੇਲ 'ਚ ਗੱਲ ਆਪਾਂ ਵੀ ਕਿੰਨਾ ਦੁੱਧ ਆਦਾ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਜੀ ਆਪਣਾ, ਪਿੰਡ ਕਿਹੜਾ ਜੀ?
ਸਤਿ ਸ੍ਰੀ ਅਕਾਲ ਬਾਈ। ਗੁਰਚਰਨ ਸਿੰਘ ਜੀ, ਲੋਹਾ ਖੇੜਾ,
ਲੋਹਾ ਖੇੜਾ, ਜ਼ਿਲ੍ਹਾ ਕਿਹੜਾ ਪੈਂਦਾ ਜੀ?
ਸੰਗਰੂਰ।
ਸੰਗਰੂਰ ਆ। ਆਪਣੀ ਘਰ ਦੀ ਹੈ ਕਿ ਵਪਾਰ ਦਾ ਕੰਮ?
ਘਰ ਦੀ ਹੈ ਜੀ, ਘਰ ਦੀ।
ਘਰ ਦੀ ਝੋਟੀ ਆ ਗਈ, ਠੀਕ ਆ। ਪਹਿਲੇ ਸੂਏ ਸੂਈ ਆ ਜੀ, ਚੌਕ ਦੇ ਦੰਦ ਪੜਦੀ ਆ ਹਜੇ।
ਪਹਿਲੇ ਸੂਏ ਜੀ, ਚੌਕ ਦੇ ਦੰਦ ਪੜਦੀ ਆ।
ਲੈ ਵੀ ਦੋਸਤੋ, ਚੌਕ ਦੇ ਦੰਦ ਜਿਹੜੀ ਝੋਟੀ ਪੜਦੀ ਆ ਹਜੇ। ਤੇ ਗੱਲ ਕਰੀਏ ਬਾਈ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਸੂਈ ਨੂੰ ਹੋ ਗਏ ਜੀ 2.25 ਮਹੀਨਾ ਦਾ ਗੇੜਾ।
2.25 ਮਹੀਨੇ ਹੋ ਗਏ, ਠੀਕ ਆ। ਤੇ ਬਾਈ ਦੁੱਧ ਦੀ ਗੱਲ ਕਰੀਏ, ਦੁੱਧ ਕਿੰਨਾ ਕੱਢਿਆ ਨੇ ਤਾਜੀ ਨੇ?
ਤਾਜ ਨੇ ਯਾਰ 9.5 ਲੀਟਰ ਦੁੱਧ ਕੱਢਿਆ ਮੇਰੇ ਕੋਲੇ,
ਠੀਕ ਆ। ਤੇ ਹੁਣ ਗੱਲ ਕਰੀਏ, ਹੁਣ ਕਿੰਨਾ ਕੁ ਹੈਗਾ?
ਹੁਣ 8 ਲੀਟਰ ਦੁੱਧ ਦੇਵਾਂਗੇ।
ਹੁਣ 8 ਲੀਟਰ ਜਮਾ ਤਸੱਲੀ ਵਾਲਾ ਜੋਕ ਕੇ,
ਉਹ ਵੀ ਹੁਣ ਡੋਕਾ ਕਰਦੀ, ਉਹਦੇ ਕਰਕੇ ਘਟ ਗਈ 1 ਲੀਟਰ।
ਠੀਕ ਆ। ਨਹੀਂ 9, ਹਾਂਜੀ ਹਾਂਜੀ, ਠੀਕ ਆ।
ਨਾ ਟੱਪੂ ਕਿ ਨਾ ਹੁਣ
ਲੈ ਵੀ 8 ਕਿਲੋ ਦੁੱਧ ਆ, 2.25 ਮਹੀਨੇ ਸੂਈ ਆ। ਬੱਚਾ ਕੀ ਮੰਗ ਰਹੀ ਆ? ਕੱਟੀ ਆ ਮਗਰ, ਠੀਕ ਆ। ਆਰਡਰ ਊਡਰ ਚੰਗਾ ਬਣਾਇਆ ਹੈ ਨਾ ਝੋਟੀ ਨੇ ਪਹਿਲੇ ਸੂਏ ਦੇ, ਠੀਕ ਆ ਠੀਕ ਆ।
ਕਿਸੇ ਚੀਜ਼ ਤੇ ਘਾਟ ਹੀ ਨਹੀਂ ਹੈਗੀ।
ਨਹੀਂ ਕਮੀ ਤਾਂ ਨਹੀਂ ਹੈਗੀ ਕੋਈ, ਆਰਡਰ ਊਡਰ ਚੰਗਾ ਬਣਾਇਆ। ਤੇ ਲੈ ਵੀ 2.25 ਮਹੀਨੇ ਸੂਈ ਆ ਤੇ ਬਾਈ ਗੱਲ ਕਰੀਏ ਰੇਟ ਦੀ, ਰੇਟ ਕੀ ਕਰਤਾ?
ਰੇਟ 72,000 ਹੈ ਜੀ।
72,000। ਲੈਣ ਦੇਣਾ ਕਿ ਮਾਨਤਾਨ ਹੋਊਗਾ?
ਹੋ ਜੂ 1000 2000।
ਠੀਕ ਆ, ਠੀਕ ਆ। ਬਾਕੀ ਫੋਨ ਤੇ ਗੱਲਬਾਤ ਹੋ ਜੂ ਹਨਾ। ਨੰਬਰ ਬੋਲ ਦਿਓ ਜੀ ਆਪਣਾ ਇੱਕ ਵਾਰੀ।
88728 20992।
88728 20992। ਠੀਕ ਆ ਜੀ। ਲੈ ਵੀ ਬਾਈ ਦਾ ਪਿੰਡ ਲੋਹਾ ਖੇੜਾ ਗਾ ਤੇ ਜ਼ਿਲ੍ਹਾ ਸੰਗਰੂਰ ਆ, ਤੇ ਬਾਕੀ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਬਾਕੀ ਇਹਦੇ ਰੇਟ ਮੰਡੀ ਦੇ ਜਿਹੜੇ ਬਾਈਆਂ ਨੇ ਕਰਨੇ ਹੁੰਦੇ ਆ, ਦੇਖੋ ਹਨਾ, ਅੱਗੇ ਵੀ ਤੁਹਾਨੂੰ ਆਪਾਂ ਇਹ ਗੱਲ ਕਹਿੰਦੇ ਆ। ਬਾਕੀ ਤੁਸੀਂ ਫੋਨ ਤੇ ਗੱਲਬਾਤ ਕਰਕੇ ਜਿਹੜੀ ਆ ਝੋਟੀ ਆ ਖਰੀਦ ਸਕਦੇ ਹੋ ਬਾਈ ਨਾਲ। ਐ ਨਹੀਂ ਤੁਰਦੇ। ਇੱਕ ਤੁਹਾਨੂੰ ਹੋਰ ਝੋਟੀ ਆਪਾਂ ਜਾਇਜ਼ ਰੇਟ ਦੀ ਬਾਈਆਂ ਦੀ ਤੋਰ ਕੇ ਦਿਖਾਉਣੇ ਹੈਗੇ। ਤੋਰਦੇ ਨੂੰ ਤੁਸੀਂ ਚੈੱਕ ਆਊਟ ਕਰ ਲਿਓ, ਪਿੱਠ ਪੁੜੇ ਦੀ ਹਨਾ, ਬੋਡੀ ਬਣਤਰ ਦੀ, ਥਣਾ ਥੁਣਾ ਹੀ ਦੇ ਸਕਦੇ ਹੋ ਤੁਸੀਂ, ਪੂਰੀ ਸਾਫ਼ ਆ ਜਮਾਂ। ਤੇ ਬਾਕੀ ਦੇ ਆਪਾਂ ਚੰਗੀਆਂ ਝੋਟੀਆਂ ਦੀ ਆਪਾਂ ਡਿਟੇਲ ਲੈ ਕੇ ਦਿੰਦੇ ਆ ਤੁਹਾਨੂੰ ਅੱਜ, ਤੇ ਜਾਇਜ਼ ਰੇਟ ਦੀਆਂ ਹਨਾ। ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਦੇਖ ਸਕਦੇ ਤੁਸੀਂ ਗੱਲਬਾਤ ਬਾਈ ਨਾਲ ਆਪਾਂ ਕਰਦੇ ਹਾਂ ਵੀ ਕੀ ਮਾਲ ਮੁੱਲ ਕਰਦਾ ਇਹਦਾ, ਕਿੰਨਾ ਦੁੱਧ ਆ ਹਨਾ, ਸਾਰੀ ਡਿਟੇਲ ਲੈ ਲੈਣਾ ਵੀ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ। ਥਾਣਾ ਵਾਨਾ ਇਧਰੋਂ ਸਾਈਡ ਤੋਂ ਵੀ ਤੁਸੀਂ ਜਿਹੜਾ ਦੇ ਸਕਦੇ ਹੋ। ਜਾਇਜ਼ ਰੇਟ ਦੀ ਕੀਮਤ ਦੀ ਗੱਲ ਆ ਗਈ, ਬਾਕੀ ਫੋਨ ਤੇ ਗੱਲਬਾਤ ਤੁਸੀਂ ਕਰ ਲਿਆ ਕਰੋ, ਕਿਉਂਕਿ ਰੇਟ ਜਿਹੜੇ ਮੰਡੀ ਤੇ ਬਾਈਆਂ ਨੇ ਕਰਨੇ ਹੁੰਦੇ ਆ, ਕੋਈ ਫਿਕਸ ਰੇਟ ਨਹੀਂ ਹੁੰਦੇ ਹਨਾ ਮੰਡੀਆਂ ਤੇ ਇਹ, ਤੇ ਰੇਟ ਜਿਹੜੇ ਕਰਨੇ ਹੁੰਦੇ ਆ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ, ਕਿਹੜਾ ਪਿੰਡ ਆ ਬਾਈ ਆਪਣਾ?
ਧਨਪੁਰਾ।
ਧਰਮਪੁਰਾ, ਜ਼ਿਲ੍ਹਾ mansa ਹੀ।
ਹਾਂ, ਜਿਹੜਾ ਮਾਂ
ਠੀਕ ਆ। ਘਰ ਦੀ ਹੈ ਕਿ ਵਪਾਰ ਦਾ ਕੰਮ ਆ?
ਉਹ ਆ ਗਈ ਹੈ।
ਵਪਾਰ ਦਾ ਕੰਮ ਕਰਦੇ ਹੋ, ਠੀਕ ਆ। ਤੇ ਝੋਟੀ ਦੀ ਗੱਲ ਕਰੀਏ, ਪਹਿਲੇ ਸੂਈ ਸੂਈ ਹੋਈ ਆ?
ਪਹਿਲਣ ਜੀ।
ਠੀਕ ਆ। ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ?
2 ਮਹੀਨੇ ਹੋ ਗਏ।
2 ਮਹੀਨੇ ਹੋ ਗਏ। ਠੀਕ ਆ। ਦੁੱਧ ਦੀ ਗੱਲ ਕਰੀਏ ਬਾਈ, ਦੁੱਧ 8 ਕਿਲੋ।
ਦੁੱਧ 8 ਕਿਲੋ।
ਠੀਕ ਆ। ਜਮਾ ਤਸੱਲੀ ਨਾਲ ਚਵਾ ਕੇ ਦੇ ਦਿਓਗੇ ਘਰੋਂ?
ਜਮਾ ਜਵਾ।
ਠੀਕ ਆ। ਲੈ ਵੀ ਬਾਈ ਕਹਿੰਦਾ ਜਮਾ ਤਸੱਲੀ ਨਾਲ ਆਪਾਂ ਚਵਾ ਕੇ ਦੇ ਦਿਆਂਗੇ, 8 ਕਿਲੋ ਦੁੱਧ ਵਾਲੀ ਆ। ਤੇ ਬਾਈ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਕਰਤਾ?
ਮੰਗਿਆ ਤਾਂ 75, ਦਿਆਂਗੇ 70 ਕੀ।
ਠੀਕ ਆ। ਮੰਗਦੇ 75 70 ਦੀ ਦੇ ਦਿਓਗੇ, ਬਾਕੀ ਮਾਨਤਾਨ ਹੋ ਜੂ ਹਨਾ, ਫੋਨ ਤੇ ਗੱਲਬਾਤ ਕਰ ਲਾਂਗੇ।
ਹਾਂ, ਵਿੱਚ ਮਾਰ।
ਨੰਬਰ ਬੋਲ ਦਿਓ ਬਾਈ ਆਪਣਾ ਇੱਕ ਵਾਰੀ।
95010
95010
56409।
56409, ਪਿੰਡ ਧਰਮਪੁਰਾ। ਠੀਕ ਆ। ਇਹ ਨੰਬਰ ਆ ਬਾਈਆਂ ਦਾ, ਪਿੰਡ ਧਰਮਪੁਰਾ, ਜ਼ਿਲ੍ਹਾ mansa ਰਹਿ ਜਾਂਦਾ ਗਾ। ਤੇ 8 ਕਿਲੋ ਦੁੱਧ ਵਾਲੀ ਆ, ਜਾਇਜ਼ ਰੇਟ ਦੀ ਝੋਟੀ ਜਿਹੜੀ ਤੁਸੀਂ ਖਰੀਦ ਸਕਦੇ ਹੋ ਬਾਈ ਨਾਲ ਸੰਪਰਕ ਕਰਕੇ, ਮੰਡੀ mansa ਤੇ ਬਾਈ ਜਿਹੜੇ ਲੈ ਕੇ ਆਏ ਹਨਾ। ਬਾਕੀ ਹੋਰ ਨੰਬਰ ਤੇ ਹੋਰ ਵੀ ਤੁਸੀਂ ਗੱਲਬਾਤ ਬਾਈ ਪਸ਼ੂਆਂ ਦਾ ਕਰ ਸਕਦੇ ਹੋ, ਬਾਈ ਵਪਾਰ ਦਾ ਜਿਹੜਾ ਕੰਮ ਕਰਦੇ ਹੈਗੇ। ਆ ਜਾਓ ਫਿਰ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਹੋਰ ਜਾਇਜ਼ ਰੇਟ ਦੇ ਜਿਹੜੇ ਪਸ਼ੂ ਤੋਰ ਕੇ ਦਿਖਾਉਣੇ ਆ। ਬਣੇ ਰਹੋ ਲਾਸਟ ਤੱਕ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਠੀਕ ਹੈ ਜੀ। ਲੈ ਵੀ ਬੂਰੀ ਕੱਟੀਆਂ ਦੀ ਮੰਗ ਜਿਹੜੀ ਬਹੁਤ ਜ਼ਿਆਦਾ ਹੈਗੀ ਹਨਾ, ਤੇ ਬਹੁਤ ਗਾਹਕ ਲੱਗੇ ਪਏ ਹੈਗੇ। ਬਾਬੇ ਤੋਂ ਆਪਾਂ ਡਿਟੇਲ ਲਵਾਂਗੇ ਸਾਰੀ, ਕਰਦੇ ਆ ਗੱਲਬਾਤ। ਪਹਿਲਾਂ ਤੁਸੀਂ ਖੜੀ ਨੂੰ ਚੈੱਕ ਆਊਟ ਕਰ ਲਿਓ, ਬਹੁਤ ਸੋਹਣੀ ਸੁਨੱਖੀ ਬੂਰੀ ਕੱਟੀ ਆ ਤੇ ਬਾਬਾ ਪੂਰੀ ਸ਼ਿੰਗਾਰੀ ਬੈਠਾ। ਤੋਰੀ ਬਾਬੇ ਮਾੜੀ ਜਿਹਾ ਇਹਨੂੰ। ਲੈ ਵੀ ਪਹਿਲਾਂ ਤੁਰਦੇ ਨੂੰ ਚੈੱਕ ਆਊਟ ਕਰ ਲਿਓ ਤੇ ਉਮਰ ਅਮਰ ਤੁਹਾਨੂੰ ਪੁੱਛ ਕੇ ਦੱਸਾਂ, ਤੇ ਨੰਬਰ ਵੀ ਲੈ ਕੇ ਦੇਵਾਂ ਬਾਬੇ ਦਾ, ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਸੰਪਰਕ ਨੰਬਰ ਜਿਹੜਾ ਤੇ ਗੱਲਬਾਤ ਜਿਹੜੀ ਤੁਸੀਂ ਕਰ ਸਕਦੇ ਹੋਗੇ। ਆਜੋ ਫਿਰ ਬਾਬੇ ਨਾਲ ਕਰਦੇ ਹਾਂ ਗੱਲਬਾਤ ਆ। ਜਿਹੜੀ ਕੱਟੀਆਂ ਦੀ ਮੰਗ ਬਹੁਤ ਜ਼ਿਆਦਾ, ਬਹੁਤ ਸੋਹਣੀ ਕੱਟੀ ਆ। ਬਾਬਾ ਜੀ ਸਤਿ ਸ੍ਰੀ ਅਕਾਲ। ਕੀ ਨਾਮ ਆ ਜੀ ਆਪਣਾ? ਠੀਕ ਹੈ ਜੀ। ਪਿੰਡ ਆ ਬਜੀਦ ਕੇ ਕਲਾਂ, ਜ਼ਿਲ੍ਹਾ ਬਰਨਾਲਾ। ਬਾਬਾ ਆਪਾਂ ਕੱਟੀਆਂ ਹੀ ਲੈ ਕੇ ਆਉਣਾ ਨਾ ਮੰਡੀ ਤੇ ਹਨਾ, ਪਹਿਲਾਂ ਵੀ ਤੁਹਾਡੀ ਵੀਡੀਓ ਪਾਈ ਸੀ ਆਪਾਂ। ਠੀਕ ਆ। ਤੇ ਬਾਬਾ ਇਹਦੀ ਉਮਰ ਦੀ ਗੱਲ ਕਰੀਏ, ਕਿੰਨੀ ਉਮਰ ਆ? ਸਾਲ ਦੀ ਆ। ਠੀਕ ਆ।
ਠੀਕ ਆ। ਤੇ ਘਰੇ ਬਾਬਾ ਹੋਰ ਵੀ ਕੱਟੀਆਂ ਹੈਗੀਆਂ ਆਪਣੇ ਕੋਲੇ? ਚਾਰ ਆ ਗਈਆਂ, ਉਹ ਵੀ ਵਿਕਾਊ ਆ? ਉਹ ਨਹੀਂ ਵਿਕਾਊ ਕਰੀਆਂ ਹਜੇ। ਠੀਕ ਆ। ਉਹ ਬੂਰੀਆਂ ਹੀ ਆ ਕਿ ਦੂਜੀਆਂ? ਬੂਰੀਆਂ ਹੀ ਆ, ਬੂਰੀਆਂ ਕੱਟੀਆਂ ਲੈ ਕੇ ਆਉਣੇ ਤੁਸੀਂ। ਠੀਕ ਆ। ਤੇ ਇਹਦੀ ਗੱਲ ਕਰੀਏ ਆਪਾਂ, ਕਿੰਨਾ ਰੇਟ ਕਰਤਾ ਫਿਰ ਇਹਦਾ? ਠੀਕ ਆ, 42,000 ਆ। ਠੀਕ ਆ। ਤੇ ਲੈਣ ਦੇਣਾ? 1000 ਆ। ਠੀਕ ਆ। ਬਾਕੀ ਇਹਦੇ ਫੋਨ ਤੇ ਗੱਲਬਾਤ ਹੋ ਜਾਊ ਨਾ। ਨੰਬਰ ਬੋਲ ਦਿਓ ਆਪਣਾ। 99158 28502। ਲੈ ਵੀ ਇਹ ਨੰਬਰ ਆਗਾ, ਤੋਰ ਦਿਓ ਐ ਨੂੰ, ਹੋਰ ਤੋਰ ਦੇ ਇੱਕ ਵਾਰੀ। ਲੈ ਵੀ ਇਹ ਨੰਬਰ ਆਗਾ। ਬਾਕੀ ਦੇ ਮੰਡੀ ਤੇ ਰੇਟ ਜਿਹੜੇ ਕਰਨੇ ਪੈਂਦੇ ਹੈਗੇ, ਤੇ ਬਾਕੀ ਤੁਸੀਂ ਬਾਬੇ ਨਾਲ ਗੱਲਬਾਤ ਜਿਹੜੀ ਫੋਨ ਤੇ ਕਰ ਸਕਦੇ ਹੋਗੇ। ਬਜੀਤ ਕੇ ਕਲਾਂ ਪਿੰਡ ਆ, ਜ਼ਿਲ੍ਹਾ ਬਰਨਾਲਾ। ਤੇ ਬਹੁਤ ਸੋਹਣੀ ਕੱਟੀ ਜਿਹੜਾ ਬਾਬਾ ਲੈ ਕੇ ਆਉਂਦਾ। ਬਾਕੀ ਦੇ ਬਾਬੇ ਕੋਲੇ ਬੂਰੀਆਂ ਕੱਟੀਆਂ ਹੁੰਦੀਆਂ ਹੈਗੀਆਂ ਤੇ ਘਰੇ ਵੀ ਖੜੀਆਂ। ਬਾਬਾ ਕਹਿੰਦਾ ਉਹ ਹਜੇ ਵੇਚਦੇ ਨਹੀਂ, ਪਰ ਲੈ ਕੇ ਇਸੇ ਮੰਡੀ ਤੇ ਆਊ ਬਾਬਾ ਹੌਲੀ ਹੌਲੀ, ਜਦੋਂ ਤਿਆਰ ਤੂਰ ਕਰ ਲਈਆਂ ਜਾਂ ਉਮਰ ਦੀਆਂ ਛੋਟੀਆਂ ਹੋਣਗੀਆਂ ਹਜੇ। ਤੇ ਬਾਬਾ ਲੈ ਕੇ ਇੱਕ ਆਉਂਦਾ ਹੁੰਦਾਗਾ। ਤੇ ਬਾਕੀ ਜੇ ਕਿਸੇ ਭਰਾ ਨੇ ਚਾਹ ਪਾਣਾ ਤਾਂ ਬਾਬੇ ਨਾਲ ਜਿਹੜੀ ਗੱਲਬਾਤ ਫੋਨ ਤੇ ਕਰ ਸਕਦੇ ਹੋ। ਠੀਕ ਹੈ ਜੀ। ਲੈ ਵੀ ਦੋਸਤੋ, ਤੁਹਾਨੂੰ ਇੱਕ ਆਪਾਂ ਡਬਲ ਮੱਝ ਤੋਰ ਕੇ ਦਿਖਾਉਣੇ ਆ। ਥਣ ਹਵਾਨਾ ਜਿਹੜਾ ਇਹਦਾ ਸਾਈਡ ਤੋਂ ਤੁਸੀਂ ਇਧਰੋਂ ਦੇਖ ਸਕਦੇ ਹੋ ਹਨਾ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਬੈਕ ਸਾਈਡ ਤੋਂ ਵੀ ਥਣ ਹਵਾਨਾ ਜਿਹੜਾ ਬਹੁਤ ਸਾਫ਼ ਦੀ ਹੈਗੀ। ਤੇ ਬਾਕੀ ਇਹਦੇ ਇਧਰੋਂ ਥੋੜਾ ਸੂਰਜ ਪੈਂਦਾ, ਆਪਾਂ ਤੁਹਾਨੂੰ ਇਧਰੋਂ ਜਾਂਦੀ ਦਿਖਾਵਾਂ ਤੋਰ ਕੇ। ਜੇ ਕਿਸੇ ਭਰਾ ਨੇ ਲੈਣੀ ਹੋਈ ਵੀਰ ਦਾ ਆਪਾਂ ਨੰਬਰ ਲੈ ਕੇ ਦੇਵਾਂ ਤੁਹਾਨੂੰ। ਤੇ ਚੰਗੀ ਆ ਮੱਝ, ਤੇ ਤੁਸੀਂ ਦੇਖ ਸਕਦੇ ਹੋ ਨਾ, ਕੱਦ ਕਾਠ ਦੀ ਵੀ ਚੰਗੀ ਆ, ਥਣ ਲੇਵੇ ਦੀ ਵੀ ਸਾਫ਼ ਆ, ਸੋਹਣੀ ਆ। ਬਾਕੀ ਇਧਰੋਂ ਚੈੱਕ ਕਰ ਸਕਦੇ ਹੋ ਤੁਸੀਂ, ਦੇਖੋ ਥਣ ਹਵਾਨਾ। ਆਪਾਂ ਬਾਕੀ ਦੇ ਖੜੀ ਦਾ ਵੀ ਚੈੱਕ ਆਊਟ ਕਰਾ ਦਾਂਗੇ ਤੁਹਾਨੂੰ। ਜੇ ਕਿਸੇ ਭਰਾ ਨੇ ਲੈਣੀ ਹੋਈ, ਆਪਾਂ ਤੁਹਾਨੂੰ ਸਾਰੀ ਡਿਟੇਲ ਲੈ ਕੇ ਦਿੰਦੇ ਆ ਪਹਿਲਾਂ ਬਾਈ ਤੋਂ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ ਹਨਾ। ਥਣ ਹਵਾਨੇ ਤੁਸੀਂ ਦੇਖ ਸਕਦੇ ਹੋ, ਜਮਾ ਚਾਰੇ ਥਣ ਇੱਕੋ ਜਿਹੇ ਹੈਗੇ। ਇਧਰੋਂ ਸਾਈਡ ਤੋਂ ਵੀ ਜਿਹੜੇ ਤੁਸੀਂ ਦੇਖ ਸਕਦੇ ਹੋ ਨਾ, ਥਣ ਹਵਾਨਾ ਸੋਹਣਾ ਲੱਗਿਆ ਹੋਇਆ। ਬਾਕੀ ਦੇ ਸੂਈ ਚਿਰ ਦੀ ਲੱਗਦੀ ਆ। ਮਗਰ ਤੁਸੀਂ ਆਹ ਦੇਖ ਸਕਦੇ ਹੋ ਕੱਟਾ ਗਾ ਹਨਾ। ਬਾਕੀ ਬਾਈ ਨਾਲ ਆਪਾਂ ਕਰਦੇ ਆ ਗੱਲਬਾਤ ਤੇ ਡਿਟੇਲ ਲੈ ਕੇ ਦਿੰਦੇ ਹਾਂ। ਕੱਦ ਕਾਠ ਵਾਲੀ ਮੱਝ ਆ ਗਈ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਬਾਈ ਆਪਣਾ?
ਸਤਿ ਸ੍ਰੀ ਅਕਾਲ ਬਾਈ। ਬਿੰਦਰ ਸਿੰਘ ਹੈ ਜੀ।
ਬਿੰਦਰ। ਬਿੰਦਰ, ਕਿਹੜਾ ਪਿੰਡ ਹੈਗਾ?
ਪਿੰਡ ਬਣਾਵਲੀ ਜੀ,
ਬਣਾ ਵਾਲੀ। ਠੀਕ ਆ। ਜ਼ਿਲ੍ਹਾ ਕਿਹੜਾ ਪੈਂਦਾ ਇਹਨੂੰ?
ਜ਼ਿਲ੍ਹਾ ਮਾਨਸਾ ਪੈ।
ਮਾਨਸਾ ਹੀ ਪੈ ਜਾਂਦਾ। ਠੀਕ ਆ। ਬਾਈ ਆਪਣੀ ਘਰ ਦੀ ਆ ਕਿ ਵਪਾਰ ਦਾ ਕੰਮ ਆ?
ਆਪਾਂ ਤਾਂ ਲੈਤੀ ਸੀ ਬਈ।
ਠੀਕ ਆ, ਠੀਕ ਆ। ਵਪਾਰ ਕਰਦੇ ਮਾੜਾ ਮੋਟਾ?
ਨਾ, ਮਾੜਾ ਮੋਟਾ ਕਰੇ ਕਰ ਲੈਂਦੇ ਹਾਂ।
ਠੀਕ ਆ, ਠੀਕ ਆ। ਤੇ ਬਾਈ ਆ ਮੱਝ ਦੀ ਆਪਾਂ ਗੱਲ ਕਰੀਏ, ਕਿੰਨੇ ਸੂਏ ਸੂਈ ਹੋਈ ਹੈ?
ਤੀਜੇ ਸੂਈ ਸੂਈ ਸੀ।
ਤੀਜੇ ਸੂਏ। ਠੀਕ ਆ। ਤੇ ਬਿੰਦਰ, ਗੱਲ ਦੁੱਧ ਦੀ ਕਰੀਏ, ਦੁੱਧ ਕਿੰਨਾ ਹੋਣਾ ਇਹਦੇ ਥੱਲੇ?
ਦੁੱਧ 11 ਲੀਟਰ ਹੈ ਜੀ ਉਹਨੇ।
11 ਕਿਲੋ, ਜਮਾ ਤਸੱਲੀ ਵਾਲਾ।
ਹਾਂ, ਜਮਾ ਦੱਸ।
ਠੀਕ ਆ। ਮਗਰ ਕੱਟਾ ਹਨਾ?
ਮਗਰ ਕੱਟਾ ਜੀ।
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
2.25 ਮਹੀਨੇ ਹੋ ਗਏ ਬਈ।
2.25 ਮਹੀਨੇ। ਠੀਕ ਆ। ਲੈ ਵੀ 2.25 ਮਹੀਨੇ ਹੋ ਗਏ ਸੂਈ ਨੂੰ, ਮਗਰ ਆਹ ਕੱਟਾ ਗਾ। ਤੇ ਬਾਕੀ ਰੇ 11 ਕੁ ਲੀਟਰ ਬਾਈ ਦੁੱਧ ਕਹਿੰਦਾ ਗਾ ਹਨਾ। ਬਾਕੀ ਬਾਈ ਦਾ ਪਿੰਡ ਬਣਾ ਲਈ ਆ, ਤਸੱਲੀ ਕਰਕੇ ਤੁਸੀਂ ਘਰੋਂ ਲਿਆ ਸਕਦੇ ਹੋ। ਕੱਦ ਕਾਠ ਵਾਲੀ ਆ। ਬਾਕੀ ਰੇ ਰੇਟ ਵੀ ਬਾਈ ਤੋਂ ਪੁੱਛਦੇ ਆਪਾਂ, ਕਨਫਰਮ ਕਰਦੇ ਆ। ਤੇ ਬਾਈ ਰੇਟ ਦੀ ਗੱਲ ਕਰੀਏ ਬਿੰਦਰ?
ਰੇਟ 95,000 ਮੰਗਦਾ ਜੀ।
95,000। ਲੈਣ ਦੇਣ ਕਿੱਥੋਂ ਤੱਕ ਹੋ ਜੂ?
ਲੈਣ ਦੇਣ ਦੇ
ਠੀਕ ਆ, ਠੀਕ ਆ। ਮੌਕੇ ਤੇ ਮਾਨਤਾਨ ਬਾਈ ਕਹਿੰਦਾ ਆਪਾਂ ਕਰ ਦਿਆਂਗੇ ਹਨਾ। ਤੇ ਨੰਬਰ ਬੋਲੇ ਬਾਈ ਬਿੰਦਰ ਆਪਣਾ।
98785 16243।
98785 16243। ਠੀਕ ਆ। ਲੈ ਵੀ ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈ ਨਾਲ ਜਿਹੜਾ ਤੁਸੀਂ ਸੰਪਰਕ ਕਰ ਸਕਦੇ ਹੋ, ਮਗਰ ਕੱਟਾਗਾ। ਤੇ ਆਜੋ ਫਿਰ ਮੰਡੀ ਆਪਾਂ ਤੁਹਾਨੂੰ ਬਹੁਤ ਜ਼ਿਆਦਾ ਅੱਜ ਜਿਹੜੀ ਮੰਡੀ ਭਰੀ ਹੋਈ ਆ ਹਨਾ। ਤੇ ਆਜੋ ਅੱਗੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਹੋਰ ਪਸ਼ੂ ਜਿਹੜੇ ਤੋਰ ਕੇ ਦਿਖਾਉਣੇ ਆ, ਡਿਟੇਲ ਲੈਣੇ। ਦੋਸਤੋ, ਤੁਹਾਨੂੰ ਇੱਕ ਆਪਾਂ ਹੋਰ ਮੱਝ ਤੋਰ ਕੇ ਦਿਖਾਉਣਾ ਜਾਇਜ਼ ਰੇਟ ਦੀ। ਪਹਿਲਾਂ ਤੁਸੀਂ ਤੁਰਦੇ ਨੂੰ ਚੈੱਕ ਕਰ ਲਿਓ, ਥਣਾਂ ਥੁਣਾਂ ਦੀ ਐਨ ਲੈਵਲ ਬਾਅਦ ਦੇਖ ਸਕਦੇ ਹੋ ਤੁਸੀਂ, ਆਰਡਰ ਕੁਆਲਿਟੀ ਹੈ ਨਾ, ਬੈਕ ਸਾਈਡ ਨੂੰ ਬਹੁਤ ਆ, ਥਣਾਂ ਥੁਣਾਂ ਦੀ ਸਾਫ਼ ਆ ਬਿਲਕੁਲ। ਤੁਸੀਂ ਮੱਝ ਦੇ ਸਿੰਗਾਂ ਸੁੰਗਾਂ ਤੇ ਨਾ ਜਾਇਓ। ਤੇ ਦੁੱਧ ਦੱਧ ਪੁੱਛ ਕੇ ਆਪਾਂ ਤੁਹਾਨੂੰ ਦੱਸਾਂਗੇ। ਦੇਖੋ ਤੁਸੀਂ, ਥਣਾਂ ਥੁਣਾਂ ਦੀ ਸਾਫ਼ ਆ ਪੂਰੀ ਝੋਟੀ ਬਾਈ ਕਹਿੰਦਾ। ਬਾਕੀ ਬਾਈ ਨਾਲ ਕਰਾਂਗੇ ਗੱਲਬਾਤ। ਇਧਰੋਂ ਸਾਈਡ ਤੋਂ ਜਿਹੜਾ ਥਣਾਂ ਹਵਾਨਾ ਦੇ ਸਕਦੇ ਹੋ, ਜਮਾ HF ਗਾਈਆਂ ਨਾਲ ਦਾ ਜਿਹੜਾ ਆਰਡਰ ਲੱਗਿਆ ਹੋਇਆਗਾ ਮੱਝ ਨੂੰ, ਦੇ ਸਕਦੇ ਹੋ ਬੈਕ ਸਾਈਡ ਨੂੰ ਐ ਸਾਫ਼ ਥਣ ਦੀ ਆ, ਥਣ ਹਵਾਨੇ ਦੀ ਹੈ ਨਾ। ਤੇ ਬਾਕੀ ਆਪਾਂ ਡਿਟੇਲ ਬਾਈ ਤੋਂ ਲੈ ਕੇ ਦੇਣਾ ਤੁਹਾਨੂੰ ਸਾਰੀ, ਤੇ ਬਾਈ ਨਾਲ ਕਰਦੇ ਹਾਂ ਗੱਲਬਾਤ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ ਤੇ ਕਿੱਥੋਂ ਤੱਕ ਛੱਡੂ, ਨੰਬਰ ਵੀ ਲੈ ਕੇ ਦੇਵਾਂਗੇ, ਸਾਰੀ ਗੱਲਬਾਤ ਬਾਈ ਨਾਲ ਆਪਾਂ ਕਰਾਂਗੇ। ਤੇ ਥਣ ਹਵਾਨਾ ਜਿਹੜਾ ਤੁਹਾਨੂੰ ਇਧਰੋਂ ਸਾਈਡ ਤੋਂ ਆਪਾਂ ਇੱਕ ਵਾਰੀ ਦਿਖਾ ਦਿੰਦੇ ਹਾਂ ਹਨਾ। ਤੇ ਬਾਈ ਜੀ ਸਤਿ ਸ੍ਰੀ ਅਕਾਲ, ਕੀ ਨਾਮ ਆ ਬਾਈ ਆਪਣਾ?
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਬਿੰਦਰ।
ਬਿੰਦਰ। ਬਿੰਦਰ ਕਿਹੜਾ ਪਿੰਡ ਆ?
ਬੱਲੋ ਪਿੰਡ ਆ ਬਾਈ ਜੀ।
ਬੱਲੋ।
ਹਾਂਜੀ ਬਾਈ।
ਠੀਕ ਆ ਬਾਈ, ਆਪਾਂ ਜਿਹੜੀ ਮੱਝ ਤੋਰੀ ਹੈਗੀ, ਕਿੰਨੇ ਸੂਏ ਸੂਈ ਆ ਇਹ?
ਹਾਂਜੀ ਬਾਈ, ਇਹ ਤੀਜਾ ਸੂਆ ਸੂਈ ਆ ਬਾਈ।
ਠੀਕ ਆ। ਕਹਿ ਕੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ ਹੋ ਗਿਆ ਬਾਈ ਇਹਨੂੰ 10-12 ਦਿਨਾਂ ਚ।
ਠੀਕ ਆ। ਬੱਚਾ ਕੀ ਹੈ ਮਗਰ?
ਬੱਚਾ ਮਤਲਬ ਕੱਟਾ ਆ ਗਿਆ ਮਤਲਬ।
ਮਾਲਕ ਕੱਟਾਗਾ। ਠੀਕ ਆ।
ਹਾਂ ਬਾਈ।
ਤੇ ਬਾਈ ਬਿੰਦਰ ਗੱਲ ਦੁੱਧ ਦੀ ਕਰੀਏ, ਦੁੱਧ
ਦੁੱਧ ਬਾਈ 13 ਪਲੱਸ ਹੁਣ ਇਹਦੇ ਥੱਲੇ ਤਿਆਰ ਤਿਆਰ ਆ ਜਾ।
13 ਪਲੱਸ ਤਿਆਰ ਆ ਜਮਾ। ਠੀਕ ਆ। ਕੱਦ ਦਰਮਿਆਨੇ ਦੀ ਆ, ਚੰਗੇ ਦੁੱਧ ਵਾਲੀ ਆ ਹਨਾ, ਆਰਡਰ ਆਰਡਰ ਚੰਗਾ ਬਣਾਇਆ ਹੋਇਆ ਨਾ।
ਕੱਦ ਹਾਂ ਬਾਈ, ਚਵਾਈ ਚੂਈ ਬਹੁਤ ਸੋਹਣੀ ਆ ਯਾਰ।
ਠੀਕ ਆ, ਸਾਫ ਆ ਥਣਾ ਦੀ ਜਮਾ।
ਮੈਂ ਕਿਹਾ ਕੀ ਪੁੱਛਦਾ, ਬਹੁਤ ਵਧੀਆ ਚਵਾਈ ਲੱਗੀ ਆ।
ਠੀਕ ਆ, ਠੀਕ ਆ। ਤੇ ਬਿੰਦਰ ਰੇਟ ਦੀ ਗੱਲ ਕਰੀਏ ਹੁਣ।
ਰੇਟ ਬਾਈ ਮੁੱਲ ਤਾਂ ਆਪਾਂ ਇੱਕ ਪੰਜ ਵੀ ਕਰਦੇ ਸੀ, ਪਰ 95,000 ਰੁਪਿਆ ਕਿਹਾ ਵੀ ਲਾਸਟ ਬਾਈ ਦੇ ਦੇ, ਛੱਡ ਦਿਆਂਗੇ।
ਠੀਕ ਆ, ਠੀਕ ਆ, ਠੀਕ ਆ।
ਚਲ ਹੋਰ ਵੀ ਕੋਈ ਬੰਦਾ ਉਹ ਕਰਦਾ, ਮਾਨ ਤਾਨ ਕਰ ਦਿਆਂਗੇ ਮੌਕੇ ਤੇ, ਕੋਈ ਗੱਲ ਨਹੀਂ।
ਬਾਕੀ ਮੌਕੇ ਤੇ ਮਾਨਤਾਨ ਹੋ ਜੂ ਹਨਾ।
ਹਾਂ ਹਾਂ ਬਾਈ, ਵਪਾਰ ਦਾ ਕੰਮ ਆ।
ਠੀਕ ਆ। ਵਪਾਰ ਦਾ ਕੰਮ ਆ ਬਿੰਦਰ ਆਪਣਾ? ਠੀਕ ਆ। ਘਰੇ ਕਿੰਨੇ ਕੁ ਪਸ਼ੂ ਹੁੰਦੇ ਆਪਣੇ ਕੋਲੇ?
ਘਰੇ ਆਪਣੇ ਕੋਲੇ ਤਿੰਨ ਚਾਰ ਪਸ਼ੂ ਮਤਲਬ ਮਿਲ ਹੀ ਜਾਂਦੇ ਨੇ ਵੇਚਣ ਵਾਲੇ, ਪਰ ਘਰੇ ਚਾਰ ਪੰਜ ਪਸ਼ੂ ਰੱਖੇ ਹੋਏ ਨੇ ਬਸ, ਠੀਕ ਹੈ ਨਾ?
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਠੀਕ ਆ।
ਬਸ ਤਿੰਨ ਚਾਰ ਪਸ਼ੂ ਆਪਣੇ ਕੋਲ ਵੇਚਣ ਵਾਲੇ ਨੇ।
ਤੇ ਲੈ ਵੀ ਬਾਈ ਦਾ ਪਿੰਡ ਜਿਹੜਾ ਬੱਲੋ ਹੈਗਾ, ਜ਼ਿਲ੍ਹਾ ਬਠਿੰਡਾ ਹਨਾ, ਤੇ ਚੌ ਪੱਖੋਂ ਦੇ ਨਾਲ ਜਿਹੜਾ ਮਸ਼ਹੂਰ ਪਿੰਡ ਆ ਚੌ, ਉਹਦੇ ਨਾਲ ਹੀ ਰਹਿ ਜਾਂਦਾ 3-4 ਕਿਲੋਮੀਟਰ ਤੇ। ਤੇ ਬਾਕੀ ਬਾਈ ਦਾ ਵਪਾਰ ਦਾ ਕੰਮ ਆ, ਹੋਰ ਵੀ ਪਸ਼ੂ ਬਾਈ ਕੋਲੇ ਹੁੰਦੇ ਆ ਜਿਹੜੇ। ਤੇ ਨੰਬਰ ਬੋਲ ਦੇ ਬਿੰਦਰ ਆਪਣਾ ਇੱਕ ਵਾਰੀ।
ਆਪਣਾ 94657 ਜੀ।
94657
ਹਾਂਜੀ, ਤੇ 53600 ਜੀ।
53 ਪੂਰਾ 600।
600 ਜੀ।
ਠੀਕ ਆ। ਲੈ ਵੀ ਇਹ ਬਾਈ ਦਾ ਬਿੰਦਰ ਦਾ ਨੰਬਰ ਆ, ਪਿੰਡ ਬੱਲੋ। ਜੇ ਕਿਸੇ ਭਰਾ ਨੇ ਲੈਣੀ ਹੋਈ 13 ਪਲੱਸ ਬਾਈ ਦੁੱਧ ਜਿਹੜਾ ਕਹਿੰਦਾ ਗਾ ਮੱਝ ਥੱਲੇ, ਤਾਂ ਤੁਸੀਂ ਬਾਈ ਨਾਲ ਸੰਪਰਕ ਜਿਹੜਾ ਕਰ ਸਕਦੇ ਹੋ। ਜੇ ਇਹ ਮੱਝ ਲੈਣੀ ਹੈ ਇਹਦੇ ਵਾਸਤੇ, ਨਹੀਂ ਹੋਰ ਵੀ ਬਾਈ ਕੋਲੇ ਜਿਹੜੇ ਪਸ਼ੂ ਚੰਗੇ ਘਰੇ ਹੁੰਦੇ ਹੈਗੇ, ਉਹਨਾਂ ਲਈ ਵੀ ਤੁਸੀਂ ਸੰਪਰਕ ਬਾਈ ਨਾਲ ਜਿਹੜਾ ਕਰ ਸਕਦੇ ਹੋ। ਐ ਵੀ ਦੋਸਤੋ ਤਾਜੀ ਹੁਣੀ ਮੰਡੀ ਤੇ ਮੱਝ ਜਿਹੜੀ ਸੂਈ ਆ, ਆਹ ਤੁਹਾਨੂੰ ਇਹ ਤੋਰ ਕੇ ਆਪਾਂ ਦਿਖਾਉਣੇ ਆ। ਤੇ ਬਾਕੀ ਬਾਈ ਨਾਲ ਕਰਾਂਗੇ ਗੱਲਬਾਤ ਆ। ਕਈ ਵਾਰੀ ਜਾਇਜ਼ ਰੇਟ ਦੇ ਜਿਹੜੇ ਪਸ਼ੂ ਲੈਣੇ ਹੁੰਦੇ ਆ ਬਾਈਆਂ ਨੇ ਹਨਾ ਵਿੱਚ ਵਿੱਚ। ਤੇ ਬਾਕੀ ਇਹਦੇ ਬਾਈ ਨਾਲ ਕਰਾਂਗੇ ਗੱਲਬਾਤ, ਡਿਟੇਲ ਤੁਹਾਨੂੰ ਸਾਰੀ ਲੈ। ਤਾਜੀ ਸੂਈ ਹੋਈ ਆ ਜਮਾ, ਮੰਡੀ ਤੇ ਹੁਣੀ ਸੂਈ ਆ, ਹਜੇ 10-15 ਮਿੰਟ ਹੀ ਹੋਏ ਹੈਗੇ। ਤੇ ਬਾਕੀ ਬਾਈ ਨਾਲ ਕਰਾਂਗੇ ਗੱਲਬਾਤ ਵੀ ਕੀ ਦੁੱਧ ਦੀ ਕੰਪੈਸਿਟੀ ਵਾਲੀ ਮੱਝ ਆ ਇਹ, ਕੀ ਰੇਟ ਕਰਦਾ ਬਾਈ ਇਹਦਾ, ਤੇ ਸਾਰੀ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ। ਤੇ ਵੀਡੀਓ ਲਾਸਟ ਤੱਕ ਦੇਖਿਓ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈ ਨਾਲ ਜਿਹੜਾ ਤੁਸੀਂ ਸੰਪਰਕ ਨੰਬਰ ਲੈ ਕੇ ਦੇਵਾਂਗੇ ਤੁਹਾਨੂੰ, ਉਹ ਨੰਬਰ ਤੇ ਜਿਹੜਾ ਤੁਸੀਂ ਸੰਪਰਕ ਬਾਈ ਨਾਲ ਕਰ ਸਕਦੇ ਹੋ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਬਾਈ ਆਪਣਾ?
ਸੁਖਵਿੰਦਰ ਸਿੰਘ ਜੀ।
ਪਿੰਡ ਕਿਹੜਾ ਬਾਈ ਸੁਖਵਿੰਦਰ?
ਬੱਲੋ ਜੀ।
ਬੱਲੋ। ਠੀਕ ਆ ਬਾਈ, ਕੈ ਪਸ਼ੂ ਲੈ ਕੇ ਆਏ ਅੱਜ ਮੰਡੀ ਤੇ?
ਦੋ ਮੱਝਾਂ ਲਏ ਸੀ।
ਠੀਕ ਆ, ਇੱਕ ਉਧਰ ਜਿਹੜੀ ਆਪਾਂ ਵੀਡੀਓ ਬਣਾਈ, ਇੱਕ ਆਹ ਹਨਾ।
ਹਾਂਜੀ।
ਠੀਕ ਆ ਬਾਈ, ਇਹਦੀ ਗੱਲ ਕਰੀਏ, ਇਹ ਕਿੰਨਵੇਂ ਸੂਏ ਸੂਈ ਅੱਜ?
ਇਹ ਤੀਜੇ ਸੂਏ ਸੂਈ ਹੈ ਜੀ।
ਤੀਜੇ ਸੂਏ। ਠੀਕ ਆ, ਵਪਾਰ ਦਾ ਕੰਮ ਆਪਣਾ?
ਹਾਂਜੀ।
ਠੀਕ ਆ, ਤੇ ਘਰੇ ਕਿੰਨੇ ਕੁ ਪਸ਼ੂ ਹੁੰਦੇ ਆਪਣੇ ਕੋਲੇ?
ਘਰੇ ਹੁੰਦੇ ਚਾਰ ਪੰਜ ਨਗ।
4-5 ਨਗ ਬਕਾਊ ਹੁੰਦੇ ਆਪਣੇ ਕੋਲੇ, ਆਪਦੇ ਰੱਖੇ ਹੋਏ ਆ।
ਨਹੀਂ, ਇੰਨੇ ਆਪਦੇ ਰੱਖੇ ਹੋਏ, ਪਰ ਇਹ ਬਕਾਊ ਤੇ ਇੱਕ ਦੋ ਹੀ ਹੁੰਦੇ।
ਠੀਕ ਆ, ਠੀਕ ਆ, ਮੰਨ ਲਓ ਵੀ ਛੋਟੇ ਪੱਧਰ ਤੇ ਵਪਾਰ ਕਰਦੇ ਹੋਗੇ।
ਹਾਂ ਹਾਂ ਜੀ, ਹਾਂ।
ਠੀਕ ਆ, ਜੇ ਕੋਈ ਮਿਲ ਜਾਂਦੀ ਆ ਤਾਂ ਵਪਾਰ ਕਰ ਲੈਂਦੇ ਹੋ।
ਹਾਂ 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 ਹਾਂ।
ਠੀਕ ਆ ਬਾਈ, ਰੇਟ ਦੀ ਗੱਲ ਕਰੀਏ, ਇਹਦਾ ਰੇਟ ਕਿੰਨਾ ਰੱਖਿਆ ਤੈਂ?
ਰੇਟ ਇਹਦਾ 1.30 ਹੈ ਜੀ।
1.30। ਤੇ ਦੁੱਧ ਦੀ ਗੱਲ ਕਰੀਏ ਬਾਈ?
ਹਾਂਜੀ। ਦੁੱਧ 15 ਕਿਲੋ ਮੈਂ ਦਿੱਤਾ ਜੀ।
ਠੀਕ ਆ, ਪਹਿਲਾਂ ਦੂਜੇ ਸੂਏ 15 ਕਿਲੋ ਦਿੱਤਾ ਗਾ।
ਹਾਂ, ਥੋੜੀ ਜਿਹੀ ਨਾ ਕੱਚੀ ਪਾ ਲਈ ਮੈਂ, ਕੱਚੀ ਕਰਕੇ ਸਿਲਕ ਕੇ ਸੂਪੀ ਮੈਂ।
ਠੀਕ ਠੀਕ ਆ, ਠੀਕ ਆ। ਉਹ ਸਲਕ ਕੇ ਸੂਪੀ ਅੱਜ ਮੰਨ ਲਾ ਵੀ ਪਸ਼ੂ ਗੱਡੀ ਗੁੱਡੀ ਤੇ ਆਉਂਦਾ ਹਨਾ, ਤੇ ਨਹੀਂ ਅਜੇ ਵੀ 5-7 ਦਿਨ ਹੋਰ ਲੈਂਦੀ ਸੀ, ਕੱਢਦੀ ਸੀ।
ਹਾਂ ਹਾਂ, ਹਾਂਜੀ ਹਾਂ, ਹਾਂਜੀ ਹਾਂਜੀ। ਕੱਢਦੀ ਸੀ ਮੈਂ, ਹਾਂਜੀ, ਲੈਂਦੀ ਸੀ।
ਠੀਕ ਆ, ਵੈਸੇ ਉਹ 15 ਕਿਲੋ ਦੁੱਧ ਦੀ ਕਪੈਸਿਟੀ ਵਾਲੀ ਆ।
ਹਾਂ ਹਾਂ, ਰਾਮਦਾਰੀ ਹੈ ਜੀ, ਰਾਮਦਾਰੀ।
ਠੀਕ ਆ, ਠੀਕ ਆ। ਮੁੱਲ ਇੱਕ ਤੀਹ ਕਰਦੇ ਬਾਈ ਬੰਦਰ, ਐਂ ਦੱਸ ਵੀ ਲੈਣ ਦੇਣ ਦੱਸ ਇਹਦਾ ਮੱਝ ਦਾ, ਮਾਨ ਤਾਂ ਨਹੀਂ ਹੋਊਗਾ।
ਹਾਂ, ਬਾਬੇ ਇਹਦੇ ਚ ਮਾਨਤਾ ਨਹੀਂ ਹੋਊ ਜੀ। ਹਾਂਜੀ।
ਠੀਕ ਆ, ਨੰਬਰ ਬੋਲ ਦੇ ਬਾਈ ਇੱਕ ਵਾਰੀ ਆਪਣਾ।
99150 92490।
99150 92490।
ਹਾਂਜੀ।
ਠੀਕ ਆ, ਲੈ ਵੀ ਬਾਈ ਦਾ ਪਿੰਡ ਬੱਲੋ ਆ, ਜ਼ਿਲ੍ਹਾ ਬਠਿੰਡਾ। ਤੇ ਬਾਕੀ ਬਾਈ ਨਾਲ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਹੋਗੇ। ਚੰਗੇ ਦੁੱਧ ਰਿਕਾਰਡ ਵਾਲੀ ਆ। ਬਾਈ ਕਹਿੰਦਾ ਥੋੜੀ ਕੱਚੀ ਜਿਹੜੀ ਮੱਝ ਪਾਲੀ ਮੰਡੀ ਤੇ, ਤੇ ਗੱਡੀ ਤੇ ਆਉਣ ਕਰਕੇ ਜਿਹੜੀ ਮੱਝ ਸੂਪੀ ਨਹੀਂ ਹਜੇ, 5-7 ਦਿਨਾਂ ਜਿਹੜੀ ਮੱਝ ਕੱਚੀ ਸੀਗੀ। ਬਾਕੀ ਤੁਸੀਂ ਸੰਪਰਕ ਕਰਕੇ ਬਾਈ ਨਾਲ ਤਸੱਲੀ ਨਾਲ ਘਰੋਂ ਚੋ ਕੇ ਜਿਹੜੀ ਦੋ ਡੰਗ ਲਿਆ ਸਕਦੇ ਹੋ। ਠੀਕ ਆ ਜੀ।